ਤੁਸੀਂ ਫਿਰ ਤਮਾਸ਼ੇ ਦਾ ਹਿੱਸਾ ਕਿਉਂ ਬਣ ਰਹੇ ਹੋ?
ਮੈਂ
ਜੇ ਕੋਈ ਪਾਰਟੀ, ਜੇ ਕੋਈ ਪੋਲੀਟੀਕਲ ਲੋਕ ਇਸ ਨੂੰ ਤਮਾਸ਼ਾ ਬਣਾ ਰਹੇ ਨੇ, ਤਾਂ ਤੁਸੀਂ ਪਾਰਟ ਆਫ ਤਮਾਸ਼ਾ ਨਾ ਬਣ ਕੇ ਤੁਸੀਂ ਰੱਖੋ ਫਿਰ ਲੀਗਲ ਗੱਲ ਆਪਣੀ ਸਾਰੀ ਕੋਰਟ ਦੇ ਵਿੱਚ।
ਮੈਂ ਇੱਕ ਮੈਂ ਇੱਕ ਬੇਨਤੀ ਕਰਦਾ, ਦੇਖੋ, ਪਹਿਲੀ ਗੱਲ ਐਸਜੀਪੀਸੀ ਦਾ ਅਦਾਲਤ ਜਾਣਾ ਬਣਦਾ ਹੀ ਨਹੀਂ ਤੇ ਜਾਣਾ ਚਾਹੀਦਾ ਵੀ ਨਹੀਂ।
ਕਿਉਂ ਨਹੀਂ?
ਇਹਦਾ ਮਤਲਬ ਨਹੀਂ, ਦੇਖੋ ਮੈਂ ਨਹੀਂ, ਮੇਰੀ ਸੁਣੋ, ਨਹੀਂ ਸੁਣੋ ਮੇਰੀ ਗੱਲ, ਐਸਜੀਪੀਸੀ ਨੇ ਸਫਾਈ ਨਹੀਂ ਦਿੱਤੀ।
ਜੇ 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 ਐਸਜੀਪੀਸੀ ਦਾ ਬਣਦਾ ਨਹੀਂ ਤੇ ਸਰ ਐਸਜੀਪੀਸੀ ਸਫਾਈਆਂ ਕਿਉਂ ਦੇਈ ਜਾਂਦੀ ਹੈ? ਹੂੰ ਧਾਮੀ ਸਾਹਿਬ ਨੇ ਸਫਾਈ ਹੋਈ ਦਿੱਤੀ ਹੈ ਨਾ ਸਰ।
ਜੇ ਤੁਸੀਂ ਨਹੀਂ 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 ਉਹ ਨਹੀਂ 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 ਦੇਖੋ ਮੈਂ ਹਰਪ੍ਰੀਤ,
ਜੇ ਨਹੀਂ ਨਹੀਂ ਇਹ ਗੱਲ ਸੁਣੋ ਨਾ, ਸੀਐਮ ਨੇ ਤੁਹਾਡੇ ਤੇ ਐਲੀਗੇਸ਼ਨ ਲਾਇਆ ਕਿ ਤੁਸੀਂ ਕੁਝ ਨਹੀਂ ਕੀਤਾ, ਫਿਰ ਤੁਸੀਂ ਦਿਖਾ ਰਹੇ ਹੋ ਦੇਖੋ ਅਸੀਂ ਆ ਕੀਤਾ, ਦੇਖੋ ਅਸੀਂ ਆ ਕੀਤਾ, ਵਿਚ ਮੀਨਸ ਤੁਸੀਂ ਇਹ ਮੰਨ ਰਹੇ ਹੋ ਕਿ ਤੁਹਾਡੇ ਐਲੀਗੇਸ਼ਨ ਦਾ ਜਵਾਬ ਮੈਂ ਦੇ ਰਿਹਾ।
ਨਹੀਂ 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 ਦੇਖੋ, ਸਫਾਈ ਨਹੀਂ ਗਈ, ਉਹਨਾਂ ਨੇ ਤੱਥ ਲੋਕਾਂ ਦੇ ਨਾਲ ਸਾਂਝੇ ਕੀਤੇ ਹੈ, putting the facts on the record.
ਹੂੰ ਹੂੰ ਹੂੰ
ਸਫਾਈ ਹੁੰਦੀ ਹੈ ਕਿ ਕਹਿਣਾ ਨਹੀਂ ਮੈਂ ਦੋਸ਼ੀ ਨਹੀਂ।
ਨੋ ਫੈਕਟ ਤੁਹਾਡੀ ਵੈਬਸਾਈਟਾਂ ਤੇ ਪਈ ਹੈ ਨਾ ਸਰ, ਉਹ ਤਾਂ ਉਦੋਂ ਦੇ ਮਤਲਬ ਫੈਕਟਸ ਤੁਸੀਂ ਹੁਣ ਕਿਉਂ ਦੱਸ ਰਹੇ ਹੋ ਫਿਰ, ਪਹਿਲਾਂ ਕਿਉਂ ਨਹੀਂ ਦੱਸੇ?
ਨਹੀਂ, ਉਹ ਦੇਖੋ, ਨਹੀਂ ਜੀ ਨਹੀਂ, ਮੇਰੀ ਗੱਲ ਸੁਣੋ। ਆਹ ਦੇਖੋ, ਆਹ ਗੱਲ ਕਿ ਇਹ ਮਾਮਲਾ ਹਾਈ ਕੋਰਟ 'ਚ ਗਿਆ ਤੇ ਦੋ ਹਜ਼ਾਰ ਇੱਕੀ 'ਚ ਉੱਥੇ ਪੰਜਾਬ ਨੇ ਐਫੀਡੇਵਿਟ ਫਾਈਲ ਕੀਤਾ। ਮੈਨੂੰ ਵੀ ਉਹਨਾਂ ਦੀ ਪ੍ਰੈਸ ਕਾਨਫਰੰਸ ਤੋਂ ਪਤਾ ਲੱਗਿਆ, ਨਹੀਂ ਪਤਾ ਸੀ।
ਹੂੰ ਹੂੰ ਹੂੰ
ਇਹ ਫੈਕਟਸ ਹੁਣ ਆਏ ਨੇ। ਦੇਖੋ, ਮੈਂ ਹੁਣ ਇਸ ਵੇਲੇ ਗੱਲ ਕਹਿਣਾ, ਜੇ ਸ਼੍ਰੋਮਣੀ ਕਮੇਟੀ ਵੀ ਹੈ ਤਾਂ ਉਹਨੂੰ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਫੈਸਲੇ ਦਾ ਕਿੰਤੂ ਪਰੰਤੂ ਨਹੀਂ ਕਰ ਸਕਦੀ।
ਹੂੰ ਓਕੇ ਓਕੇ।
ਜੇ ਅੱਜ ਇੱਕ ਸ਼੍ਰੋਮਣੀ ਕਮੇਟੀ ਕਿਸੇ ਤਰ੍ਹਾਂ ਦੀ ਕੋਈ ਅਦਾਲਤ ਜਾਣ ਦੀ ਕੋਸ਼ਿਸ਼ ਕਰੂਗੀ ਤਾਂ ਇਹ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਫੈਸਲੇ ਦੀ ਅਵੱਗਿਆ।